ਭਾਈ ਜੀ, ਇਹ ਸੱਚ ਹੈ ਕਿ ਇਹਨਾਂ ਦੀ ਜਿਹੜੀ ਭਬੂਤੀ ਹੁੰਦੀ ਹੈ, ਉਹ ਵੀ ਸ਼ਿਫਾਏ ਕਾਮਲਾ ਬਣ ਜਾਂਦੀ ਹੈ? ਇਹਨਾਂ ਦੀ ਰਾਖ ਹੁੰਦੀ ਜਿਹੜੀ ਰਾਖ, ਧੂਣੇ ਦੀ ਰਾਖ, ਉਹ ਵੀ ਸ਼ਿਫਾ ਬਣ ਜਾਂਦੀ ਹੈ। ਇਹਨਾਂ ਦਾ ਖੋਟਾ ਸਿੱਕਾ ਡਾਲਰਾਂ 'ਚ ਤਬਦੀਲ ਹੋ ਜਾਂਦਾ, ਇਹਨਾਂ ਦਾ ਖੋਟਾ ਸਿੱਕਾ ਪਾਉਂਡਾਂ 'ਚ ਤਬਦੀਲ ਹੋ ਜਾਂਦਾ। ਹਜ਼ੂਰ ਸਰਵਰ ਕਾਇਨਾਤ ਇਮਾਮੁਲ ਅੰਬੀਆ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ, ਅੱਲਾਹ ਦੇ ਪਾਕ ਨਬੀ, ਫਕੀਰਾਂ ਦੇ ਪਿਓ, ਸੈਯਦਾਂ ਦੇ ਬਾਪ, ਆਪ ਦੀ ਹਾਜ਼ਰੀ 'ਚ ਗੁਲਾਮ ਆ ਗਿਆ ਕਿ ਹਜ਼ੂਰ, ਨਾ ਖਾਣ ਨੂੰ ਰੋਟੀ ਹੈ, ਨਾ ਪਹਿਨਣ ਨੂੰ ਚੱਜ ਦਾ ਕੱਪੜਾ, ਅੱਲਾਹ ਦੇ ਨਾਮ ਤੇ ਕੁਝ ਦੇ ਦਿਓ। ਦੋ ਜਹਾਂ ਦਾ ਮਾਲਿਕ ਬੈਠਾ ਅੱਗੇ ਤੇ ਫਕੀਰ ਮੰਗ ਰਿਹਾ ਹੈ ਤੇ ਹਜ਼ੂਰ ਕਹਿ ਰਹੇ ਨੇ, ਅਫਸੋਸ, ਮੇਰੇ ਕੋਲ ਤੈਨੂੰ ਦੇਣ ਨੂੰ ਕੁਝ ਹੈ ਨਹੀਂ। ਉਹ ਧਿਆਨ ਨਾਲ ਸੁਣਿਓ, ਸਾਈਂ ਨੂੰ ਮੁਹੱਬਤ ਕਰਨ ਵਾਲਿਓ, ਅੱਲਾਹ ਦਾ ਨਬੀ ਕਹਿ ਰਿਹਾ ਕਿ ਹੈ ਨਹੀਂ। ਅੱਗੋਂ ਕਹਿ ਰਿਹਾ ਜੀ, ਮੈਂ ਜੇ ਤੁਹਾਡੇ ਕੋਲ ਕੁਝ ਨਹੀਂ ਤੇ ਮੈਂ ਫਿਰ ਕਿੱਥੇ ਜਾਣਾ ਹੈ? ਇਸ ਤੋਂ ਅੱਗੇ ਕਿੱਥੇ ਜਾਣਾ ਮੈਂ? ਆਪ ਪਤਾ ਕੀ ਕਹਿੰਦੇ? ਕਹਿੰਦੇ, ਇੱਕ ਰਸਤਾ ਦੱਸਾਂ, ਮੇਰੀ ਬੇਟੀ ਦੇ ਘਰ ਚਲਾ ਜਾ। ਬੇਟੀ ਕੌਣ ਹੈ? ਉਹ ਹੁਸੈਨ ਦੀ ਮਾਂ ਹੈ ਤੇ ਅਲੀ ਦੀ ਘਰ ਵਾਲੀ ਹੈ, ਪਰਦਿਆਂ ਦੀ ਸਰਦਾਰ ਹੈ, ਖਾਤੂਨ ਜੰਨਤ ਹੈ, ਹਜ਼ਰਤ ਬੀਬੀ ਫਾਤਮਾ ਤੁਲ ਜ਼ਹਰਾ। ਉਹ ਬੀਬੀ ਫਾਤਮਾ ਦਾ ਜ਼ਿਕਰ ਕਰ ਰਹੇ ਆ, ਅੱਲਾ ਦੇ ਵਲੀਆਂ ਦੀ ਮਾਂ, ਉਹ ਫਕੀਰਾਂ ਦੀ ਮਾਂ, ਸੈਯਦਾ ਪਾਕ ਦਾਮਨ, ਜਿਹਨੂੰ ਵੇਖ ਕੇ, ਜਿਹਦਾ ਸਿਰ ਨੰਗਾ ਵੇਖ ਕੇ ਸੂਰਜ ਛਿਪ ਜਾਂਦਾ ਸੀ ਬੱਦਲਾਂ 'ਚ। ਉਹ ਨਬੀ ਦੀ ਬੇਟੀ ਦੇ ਸਿਰ ਤੋਂ ਦੁਪੱਟਾ ਉਤਰਿਆ, ਮੈਨੂੰ ਸ਼ਰਮ ਆ ਗਈ ਤੇ ਮੈਂ ਬੱਦਲਾਂ 'ਚ ਲੁਕ ਗਿਆ। ਉਹ ਕਿਤੇ ਇਹ ਬੀਬੀ ਦੀ ਸ਼ਾਨ 'ਚ ਬੇਅਦਬੀ ਨਾ ਹੋ ਜਾਏ। ਦਰਵਾਜ਼ਾ ਖੜਕਾਇਆ, ਬੀਬੀ ਕੁਛ ਦੇ ਅੱਲਾ ਦੇ ਨਾਮ ਤੇ, ਨਾ ਪਹਿਨਣ ਨੂੰ ਚੱਜ ਦਾ ਕੱਪੜਾ, ਨਾ ਖਾਣ ਨੂੰ ਰੋਟੀ, ਨਾ ਖਾਣ ਨੂੰ ਰੋਟੀ। ਅੱਗੋਂ ਬੀਬੀ ਪਤਾ ਕੀ ਕਹਿੰਦੀ? ਕਹਿੰਦੀ, ਅਫਸੋਸ, ਮੇਰੇ ਕੋਲ ਤੈਨੂੰ ਦੇਣ ਨੂੰ ਕੁਛ ਹੈ ਨਹੀਂ, ਘਰ 'ਚ ਇੰਨੀ ਗਰੀਬੀ ਹੈ, ਦੋ ਵਕਤ ਦੀ ਰੋਟੀ ਦੇ ਲਾਲੇ ਪਏ ਨੇ। ਅਲੀ ਦੀ ਬੀਵੀ, ਹੁਸੈਨ ਦੀ ਮਾਂ ਕਹਿ ਰਹੀ ਕਿ ਘਰ ਦੇ ਵਿੱਚ ਫਾਕਾ ਹੈ। ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ, ਬੀਬੀ ਅਫਸੋਸ, ਇੱਕ ਘਰ ਪਹਿਲਾਂ ਗਿਆ ਸੀ ਤੇ ਦੂਜਾ ਘਰ ਤੇਰਾ ਮੱਲਿਆ, ਉੱਥੋਂ ਵੀ ਜਵਾਬ ਤੇ ਇੱਥੋਂ ਵੀ ਜਵਾਬ। ਬੀਬੀ ਪੁੱਛ ਬੈਠੀ, ਕਿਹਦੇ ਘਰ ਗਿਆ ਸੀ? ਕਹਿੰਦਾ, ਬੀਬੀ ਤੈਨੂੰ ਕੀ ਦੱਸਾਂ, ਮੈਂ ਤੇ ਉਸ ਦਰ ਤੇ ਗਿਆ ਸੀ ਜਿੱਥੋਂ ਜ਼ਿੰਦਗੀ ਦੇ ਵਿੱਚ ਕਦੀ ਕੋਈ ਫਰਿਸ਼ਤਾ ਵਾਪਸ ਨਹੀਂ ਗਿਆ, ਖਾਲੀ ਤੇ ਬੰਦੇ ਨੇ ਕੀ ਜਾਣਾ। ਕੌਣ? ਤੁਹਾਡੇ ਅੱਬਾ ਹਜ਼ੂਰ ਦੇ ਦਰ ਤੇ ਗਿਆ ਸੀ, ਕਮਲੀ ਵਾਲੀ ਸਰਕਾਰ ਦੇ ਦਰ ਤੇ ਗਿਆ ਸੀ।
ਬੀਬੀ ਕਹਿੰਦੀ, ਅੱਛਾ, ਤੇ ਉਹਨਾਂ ਨੇ ਕੀ ਕਿਹਾ? ਬੀਬੀ, ਉਹ ਕਹਿੰਦੇ ਵੀ ਮੇਰੇ ਕੋਲ ਤੈਨੂੰ ਦੇਣ ਨੂੰ ਕੁਝ ਹੈ ਨਹੀਂ, ਜੇ ਕੁਝ ਲੈਣਾ ਤੇ ਮੇਰੀ ਬੇਟੀ ਦੇ ਦਰ ਤੇ ਚਲਾ ਜਾ। ਬੀਬੀ ਕਹਿੰਦੀ, ਰੁਕ ਫਿਰ, ਜੇ ਤੈਨੂੰ ਮੇਰੇ ਪਿਓ ਨੇ ਭੇਜਿਆ ਨਾ, ਜੇ ਤੈਨੂੰ ਮੇਰੇ ਬਾਬੇ ਨੇ ਭੇਜਿਆ ਤੇ ਆਪ ਫਿਰ ਖਾਲੀ ਨਹੀਂ ਜਾਣ ਦਿੰਦੀ। ਹੈ ਕੁਛ ਨਹੀਂ, ਮੈਨੂੰ ਨਹੀਂ ਪਤਾ ਕੀ ਹੈ ਤੇ ਕੀ ਨਹੀਂ ਹੈ, ਆ ਮੇਰੇ ਕੋਲ ਇੱਕ ਮਾਲਾ ਪਈ ਆ ਤੇ ਲੈ ਜਾ। ਮੇਰੇ ਕੋਲ ਅਲੀ ਦੀ ਦਿੱਤੀ ਮਾਲਾ ਪਈ ਹੈ ਤੇ ਲੈ ਜਾ। ਮਾਲਾ ਦੇਖੀ ਜਾਂਦਾ, ਪਤਾ ਨਹੀਂ ਕਿੰਨੇ ਕੁ ਦੀ ਹੋਣੀ ਕਿ ਨਹੀਂ ਹੋਣੀ, ਮੇਰਾ ਸਵਾਲ ਨਹੀਂ ਪੂਰਾ ਹੋਇਆ। ਚਲੋ, ਹਜ਼ੂਰ ਨੇ ਕਿਹਾ ਸੀ ਵਾਪਸ ਮੇਰੇ ਕੋਲੇ ਆ ਜਾਈਂ। ਹਜ਼ੂਰ ਕੋਲੇ ਫੇਰ ਚਲੇ ਗਿਆ। ਕੀ ਦਿੱਤਾ ਹੈ? ਕਹਿੰਦੇ, ਹਜ਼ੂਰ, ਮੈਂ ਤੁਹਾਨੂੰ ਕੀ ਦੱਸਾਂ ਜੀ, ਜ਼ਰੂਰਤ ਤੇ ਪੂਰੀ ਨਹੀਂ ਹੋਈ ਆ, ਮੈਨੂੰ ਮਾਲਾ ਦੇ ਦਿੱਤੀ। ਜਦ ਨੂੰ ਵਾਪਸ ਆਇਆ ਨਾ, ਇੱਕ ਹਜ਼ੂਰ ਦਾ ਗੁਲਾਮ ਜਿਹਦੀ ਅਮੀਰੀ ਦਾ ਹੱਦ ਕੋਈ ਨਹੀਂ ਮਦੀਨੇ ਦੇ ਵਿੱਚ, ਉਹ ਆਪ ਦੀ ਹਾਜ਼ਰੀ 'ਚ ਬੈਠਾ ਹੈ, ਆਪ ਦੀ ਹਾਜ਼ਰੀ 'ਚ ਬੈਠਾ ਹੈ। ਕਹਿੰਦਾ, ਹਜ਼ੂਰ, ਇਹ ਮਾਲਾ ਕਿੱਥੋਂ ਆਈ ਹੈ? ਆਪ ਨੇ ਫਰਮਾਇਆ ਕਿ ਇਹ ਬੇਟੀ ਫਾਤਮਾ ਦੀ ਮਾਲਾ ਹੈ। ਉਹਨੂੰ ਕਹਿੰਦੇ, ਵੇਚੇਗਾ? ਉਹ ਕਹਿੰਦਾ, ਵੇਚਣ ਨੂੰ ਇਹਦੇ 'ਚ ਹੈ ਕੀ ਹੈ? ਇਹ ਖੋਟੇ ਮੋਤੀਆਂ ਦੀ ਮਾਲਾ ਹੈ, ਇਹ ਕਿਹੜੀ ਕੋਈ ਸੁੱਚੀ ਹੈ? ਇਹ ਮੇਰਾ ਘਰ ਨਹੀਂ ਪੂਰਾ ਹੋਇਆ ਤੇ ਤੇਰਾ ਘਰ ਇਹਨੇ ਕਿੱਥੋਂ ਪੂਰਾ ਕਰਨਾ? ਉਹ ਕਹਿੰਦਾ, ਤੂੰ ਵੇਚੇਗਾ? ਵੇਚ ਦੂੰਗਾ। ਕੀ ਕੀਮਤ? ਕਹਿੰਦਾ, ਮੇਰੀ ਕੀਮਤ ਕੀ ਹੈ? ਮੈਂ ਤੇ ਦੋ ਜੋੜੇ ਕੱਪੜੇ ਚਾਹੀਦੇ ਆ, ਦੋ ਵਕਤ ਦੀ ਰੋਟੀ ਮਿਲ ਜੇ, ਬਸ ਇਹੀ ਹੈ। ਕੱਢੇ ਦਿਨਾਰ, ਆ ਫੜ ਤੇ ਮਾਲਾ ਦੇ। ਤੇ ਜਿੱਦਾਂ ਹੀ ਮਾਲਾ ਚੁੰਮੀ, ਮੱਥੇ ਨੂੰ ਲਾਈ, ਕਹਿਣ ਲੱਗੇ, ਕਮਲੀ ਵਾਲੀ ਸਰਕਾਰ, ਅੱਜ ਇਸ ਮਾਲਾ ਦੇ ਸਦਕੇ 'ਚ ਨਾ 100 ਗੁਲਾਮ ਆਜ਼ਾਦ ਕੀਤੇ, 100 ਗੁਲਾਮ ਆਜ਼ਾਦ ਕੀਤੇ। ਪਰ ਹਜ਼ੂਰ, ਇਹ ਮਾਲਾ ਰੱਖਣ ਦੀ ਔਕਾਤ ਮੇਰੀ ਨਹੀਂ, ਇਹ ਲੈ ਜਾਓ, ਇਹ ਮਾਲਾ ਤੁਹਾਡੀ ਬੇਟੀ ਨੂੰ ਜਚੂਗੀ, ਜਾ ਕੇ ਵਾਪਸ ਕਰ ਦਿਓ। ਹਜ਼ੂਰ ਗਏ, ਹਜ਼ੂਰ ਗਏ, ਦਰਵਾਜ਼ਾ ਖੜਕਾਇਆ, ਬੀਬੀ ਨੇ ਦਰਵਾਜ਼ਾ ਖੋਲ੍ਹਿਆ, ਅੱਬਾ ਹਜ਼ੂਰ ਆਪ? ਕਹਿੰਦੇ, ਫਾਤਮਾ, ਮੱਥਾ ਚੁੰਮਦੇ ਬੇਟੀ ਦਾ, ਮੱਥਾ ਚੁੰਮ ਕੇ ਗਲ ਨਾਲ ਲਾ ਕੇ ਕਹਿੰਦੇ, ਵਾਹ ਫਾਤਮਾ ਤੇਰੀ ਮਾਲਾ, ਵਾਹ ਫਾਤਮਾ ਤੇਰੀ ਮਾਲਾ, ਇੱਕ ਦੀ ਗਰੀਬੀ ਦੂਰ ਕਰ ਦਿੱਤੀ, ਸੌਆਂ ਦੀ ਗੁਲਾਮੀ ਦੂਰ ਕਰ ਦਿੱਤੀ ਤੇ ਵਾਪਸ ਚੱਲ ਕੇ ਫੇਰ ਤੇਰੇ ਕੋਲ ਆ ਗਈ। ਓਏ, ਇਹ ਤੇ ਉਹ ਦਰ ਹੈ ਕਿ ਖੋਟੇ ਸਿੱਕੇ ਨੂੰ ਫੂਕ ਮਾਰ ਕੇ ਦੇ ਦੇਣ ਤੇ ਮੋਤੀਆਂ 'ਚ ਤਬਦੀਲ ਹੋ ਜਾਵੇ। ਸਰਦਾਰ ਖੋਟਾ ਸਿੱਕਾ ਕਿਆ ਖੂਬ ਹੈ ਚਲਾਇਆ,
ਖੋਟਾ ਸਿੱਕਾ ਕਿਆ ਖੂਬ ਹੈ ਚਲਾਇਆ,
ਕੈਸੇ ਸਰ ਉਠਾ ਕੇ ਜੀਣਾ ਇਹ ਵੀ ਤੂਨੇ ਹੀ ਸਿਖਾਇਆ।
ਖੋਟਾ ਸਿੱਕਾ ਕਿਆ ਖੂਬ ਹੈ ਚਲਾਇਆ,
ਤੇਰੇ ਦਰ ਕੀ ਅਜ਼ਮਤੋਂ ਨੇ
ਤੇਰੇ ਨਾਮ ਕੋ कैसे सर उठा के जीना, ये भी तू।